Savera T V ਤੇ ਮੈਂ ਰਵੀ ਸ਼ੰਕਰ ਮਿਸ਼ਰਾ। ਇਸ ਵੇਲੇ ਦੀ ਵੱਡੀ ਖਬਰ ਪੈਰਿਸ ਓਲੰਪਿਕ ਤੋਂ ਆ ਰਹੀ ਹੈ, ਜਿੱਥੇ Indian Hockey Team ਨੇ ਮੈਚ ਜਿੱਤ ਲਿਆ, ਦੋ ਇੱਕ ਦੇ ਨਾਲ ਜਿੱਤ ਕੇ Bronze Medal ਪੱਕਾ ਕਰ ਦਿੱਤਾ ਹੈ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਪੈਰਿਸ ਓਲੰਪਿਕ ਤੋਂ ਆ ਰਹੀ ਹੈ, ਜਿੱਥੇ Indian Hockey Team ਨੇ Spain ਨੂੰ ਹਰਾ ਦਿੱਤਾ ਹੈ, ਇੱਕ ਵੱਡੀ ਜਿੱਤ ਜਿਹੜੀ ਹੈ ਹਾਸਲ ਕੀਤੀ ਹੈ, ਜਿਸ ਤੋਂ ਬਾਅਦ Bronze Medal ਜਿਹੜਾ ਹੈ ਪੱਕਾ ਕਰ ਦਿੱਤਾ ਹੈ। ਹੁਣ ਇੰਡੀਅਨ ਕੋ ਇੰਡੀਆ ਟੀਮ ਕੋ ਜਿਹੜੀ ਹੈ ਹੁਣ ਚਾਰ Bronze Medal ਹੋ ਗਏ ਨੇ। ਇਸ ਦੇ ਨਾਲ ਹੀ ਵਿਨੇਸ਼ ਫੋਗਾਟ ਦੇ ਦੋ ਸਿਲਵਰ ਜੇਕਰ ਆ ਜਾਂਦੇ, ਕਿਉਂਕਿ ਖਬਰ ਆ ਰਹੀ ਹੈ ਕਿ ਹੁਣ ਉਹਨਾਂ ਉਸ ਨੂੰ ਵੀ ਦੋ ਇੱਕ Bronze Medal ਜਿਹੜਾ ਹੈ ਉਸਨੇ ਪੱਕਾ ਕਰ ਦਿੱਤਾ ਹੈ, ਉਸ ਦੀ ਅਪੀਲ ਜਿਹੜੀ ਹੈ ਮਨਜ਼ੂਰ ਕਰ ਲਈ ਗਈ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ, ਕੈਪਟਨ ਹਰਮਨਪ੍ਰੀਤ ਜਿਹੜੇ ਨੇ ਉਹਨਾਂ ਨੇ ਦੋ ਅਹਿਮ ਗੋਲ ਕੀਤੇ ਨੇ, ਉਹੀ ਦੋ ਗੋਲ ਦੇ ਬਦੌਲਤ Indian Hockey Team ਨੇ Bronze Medal ਪੱਕਾ ਕਰ ਦਿੱਤਾ ਹੈ। ਤੇ ਇਸ ਵੇਲੇ ਦੀ ਵੱਡੀ ਖਬਰ ਪੈਰਿਸ ਓਲੰਪਿਕ ਦੋ ਹਜ਼ਾਰ ਚੌਵੀ ਤੋਂ ਆ ਰਹੀ ਹੈ, ਜਿੱਥੇ Indian Hockey Team ਨੇ Bronze Medal ਪੱਕਾ ਕਰ ਦਿੱਤਾ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਦਈਏ, ਕੈਪਟਨ ਹਰਮਨਪ੍ਰੀਤ ਸਿੰਘ ਨੇ ਦੋ ਅਹਿਮ ਗੋਲ ਕੀਤੇ ਨੇ। ਇਸ ਦੇ ਨਾਲ ਹੀ ਜਿਹੜੇ ਗੋਲਕੀਪਰ ਨੇ ਸਜੇਸ਼, ਉਹਨਾਂ ਦਾ ਇਹ ਆਖਰੀ ਮੈਚ ਸੀ ਤੇ ਇਸ ਮੈਚ ਦੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ Indian Hockey Team, ਕਿਉਂਕਿ ਲਗਾਤਾਰ ਓਲੰਪਿਕ ਦੇ ਵਿੱਚ ਲਗਾਤਾਰ ਉਹਨਾਂ ਦਾ ਸ਼ਾਨਦਾਰ ਪ੍ਰਦਰਸ਼ਨ ਚੱਲ ਰਿਹਾ ਸੀ, ਲਗਾ ਉਹਨਾਂ ਤੋਂ Bronze Medal ਦੀ ਉਮੀਦ ਸੀ। ਕਈ ਜਿਹੜੇ ਭਾਰਤੀ ਨੇ, ਪੂਰੇ ਭਾਰਤੀ ਟੀਮ, ਭਾਰਤੀ ਦੀ ਗੱਲ ਕਰੀਏ ਤਾਂ ਲਗਾਤਾਰ ਇਸ ਮੈਚ ਦੇ ਨਿਗਾਹ ਸੀ। ਤੇ ਹੁਣ ਅਹਿਮ ਜਾਣਕਾਰੀ ਜਿਹੜੀ ਆ ਰਹੀ ਹੈ ਕਿ ਦੋ ਗੋਲ ਜਿਹੜੇ ਨੇ ਕਪਤਾਨ ਹਰਮਨਪ੍ਰੀਤ ਸਿੰਘ ਨੇ ਕੀਤੇ ਨੇ, ਉਸ ਦੇ ਬਦੌਲਤ ਹੀ ਇਹ ਮੈਚ ਜਿਹੜਾ ਇਹ ਜਿੱਤ ਸਕੇ ਨੇ। ਤਾਂ Spain ਨੂੰ ਦੋ ਗੋਲਾਂ ਦੇ ਨਾਲ, ਦੋ ਇੱਕ ਦੇ ਨਾਲ, ਮਾਫ ਕੀਜੀਏ, ਦੋ ਇੱਕ ਦੇ ਨਾਲ ਹਰਾ ਕੇ Bronze Medal ਪੱਕਾ ਕਰ ਦਿੱਤਾ ਹੈ। ਟੋਕੀਓ ਦੇ ਵਿੱਚ ਵੀ Indian hockey team bronze medal ਲੈ ਕੇ ਆਈ ਸੀ ਤੇ ਇਸ ਵਾਰ ਫਿਰ ਉਹਨਾਂ ਨੇ ਆਪਣਾ ਜਿਹੜਾ ਇਹ ਰਿਵਾਜ ਉਹ ਪੂਰੇ ਕਰਦੇ ਇੱਕ ਵਾਰ ਫਿਰ Bronze Medal ਜਿੱਤ ਲਿਆ। ਇਸ ਵੇਲੇ ਦੀ ਵੱਡੀ ਖਬਰ ਜਿਹੜੀ ਹੈ ਪੈਰਿਸ ਓਲੰਪਿਕ ਦੋ ਹਜ਼ਾਰ ਚੌਵੀ ਤੋਂ ਆ ਰਹੀ ਹੈ, ਜਿੱਥੇ Indian Hockey Team ਨੇ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਸਟਾਰਟਿੰਗ ਦੇ ਵਿੱਚ Spain ਨੇ ਇੱਕ ਗੋਲ ਤੋਂ ਅੱਗੇ ਚੱਲ ਰਹੀ ਸੀ, ਜਿਸ ਤੋਂ ਬਾਅਦ ਕੈਪਟਨ ਹਰਮਨਪ੍ਰੀਤ ਸਿੰਘ ਨੇ ਪਹਿਲਾ ਗੋਲ ਕਰਕੇ ਬਰਾਬਰੀ ਕੀਤੀ, ਜਿਸ ਤੋਂ ਬਾਅਦ ਸੈਕਿੰਡ ਹਾਫ ਦੇ ਵਿੱਚ ਇੱਕ ਹੋਰ ਗੋਲ ਕਰਕੇ Indian Hockey Team ਨੇ ਅੱਗੇ ਦੀ ਜਿਹੜੀ ਆ ਰੱਖੀ, ਜਿਸ ਤੋਂ ਬਾਅਦ ਲਗਾਤਾਰ ਇਸ ਦੋ ਇੱਕ ਦਾ ਜਿਹੜਾ ਇਹ ਸਿਲਸਿਲਾ ਜਾਰੀ ਰਿਹਾ ਤੇ ਆਖਰੀ ਤੱਕ ਆਖਰੀ ਤੱਕ Spain ਵੀ ਲਗਾਤਾਰ ਲੜਦਾ ਰਿਹਾ। ਲਗਾ ਮੈਚ ਦੇ ਵਿੱਚ ਪੂਰੀ ਪਕੜ ਬਣਾਈ ਰੱਖੀ ਸੀ Indian Hockey Team ਨੇ, ਜਿੱਥੇ ਲੱਗ ਰਿਹਾ ਸੀ Spain ਫਿਰ ਇੱਕ ਵਾਰ ਬਰਾਬਰੀ ਕਰ ਸਕਦੀ ਹੈ, ਜਿਹੜੀ ਕਮਬੈਕ ਕਰ ਸਕਦੀ ਹੈ, ਦੋ ਦੋ ਦੀ ਬਰਾਬਰੀ ਜਿਹੜੀ ਹੈ ਲਾਸਟ ਦੇ ਵਿੱਚ ਵੀ ਕਰ ਸਕਦੀ ਹੈ, ਪਰ ਸੁਜੇਸ਼ ਜਿਹੜੇ ਗੋਲਕੀਪਰ ਨੇ ਲਗਾਤਾਰ ਇਸ ਟੂਰਨਾਮੈਂਟ ਦੇ ਵਧੀਆ ਪ੍ਰਦਰਸ਼ਨ ਕੀਤਾ ਹੈ, ਕਈ ਅਹਿਮ ਗੋਲ ਜਿਹੜੇ ਨੇ ਇਹਨਾਂ ਵੱਲੋਂ ਰੋਕੇ ਗਏ ਨੇ ਤੇ ਲਾਸਟ ਲਾ ਵੀ ਜਿਹੜਾ ਇਹ ਲਾਸਟ ਮਿੰਟ ਦੇ ਵਿੱਚ ਜਿਹੜਾ ਗੋਲ Spain ਵੱਲੋਂ ਕੀਤਾ ਜਾਣਾ ਸੀ, ਕਿਉਂਕਿ ਲਾਸਟ ਮੂਮੈਂਟ ਦੇ ਵਿੱਚ Spain ਕਾਫੀ ਆਕਰਾਮਿਕ ਹੋ ਗਈ ਸੀ ਤੇ ਗੋਲ ਕਰਨ ਵਾਲੀ ਹੀ ਸੀ ਕਿ ਸੁਜੇਸ਼ ਵੱਲੋਂ ਰੋਕਿਆ ਗਿਆ। ਦੋ ਇੱਕ ਦੇ ਨਾਲ Indian Hockey Team ਨੇ ਇੱਕ ਵਾਰ ਫਿਰ ਟੋਕੀਓ ਦੇ ਮੁਤਾਬਿਕ ਇੱਕ ਵਾਰ ਫਿਰ ਜਿਹੜਾ ਏ ਦੋ ਇੱਕ ਦੇ ਨਾਲ ਜਿੱਤ ਵੱਡੀ ਹਾਸਲ ਕੀਤੀ ਹੈ ਤੇ ਹੁਣ ਇੰਡੀਅਨ ਕੋ ਇੰਡੀਆ ਕੋ ਚਾਰ ਜਿਹੜੇ ਨੇ Bronze Medal ਹੋ ਗਏ ਨੇ। ਪੈਰਿਸ ਓਲੰਪਿਕ ਦੇ ਵਿੱਚ ਹੁਣ ਤੱਕ ਤਿੰਨ Bronze Medal ਸੀ, ਤਿੰਨੋਂ ਦੇ ਤਿੰਨੋਂ ਸ਼ੂਟਿੰਗ ਦੇ ਵਿੱਚ ਆਏ ਸੀ, ਪਰ ਹੁਣ ਚਾਰ ਜਿਹੜੇ ਨੇ Bronze Medal ਪੱਕੇ ਹੋ ਗਏ ਨੇ। ਤੇ ਜੇਕਰ ਵਿਨੇਸ਼ ਫੋਗਾਟ ਦੀ ਗੱਲ ਕਰੀਏ ਤਾਂ ਉਹਨਾਂ ਦਾ ਵੀ ਮੈਡਲ ਪੱਕਾ ਹੀ ਲੱਗ ਰਿਹਾ ਹੈ। ਜੇਕਰ ਇਹ ਹੋ ਜਾਂਦੇ ਤੇ ਇੰਡੀਆ ਕੋ ਚਾਰ ਮੈਡਲ ਜਿਹੜੇ ਨੇ ਪੱਕੇ ਹੋ ਜਾਣਗੇ, ਤਿੰਨ ਬ੍ਰਾਊਨਜ਼ ਤੇ ਇੱਕ ਸਿਲਵਰ। ਤੇ ਇਸ ਵੇਲੇ ਦੀ ਵੱਡੀ ਖਬਰ ਜਿਹੜੀ ਹੈ ਪੈਰਿਸ ਓਲੰਪਿਕ ਤੋਂ ਆ ਰਹੀ ਹੈ, ਜਿੱਥੇ Indian Hockey Team ਨੇ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਦੋ ਇੱਕ ਦੇ ਨਾਲ Spain ਨੂੰ ਹਰਾਇਆ ਤੇ ਕੈਪਟਨ ਹਰਮਨਪ੍ਰੀਤ ਸਿੰਘ ਨੇ ਅਹਿਮ ਦੋ ਗੋਲ ਜਿਹੜੇ ਨੇ ਇਸ ਦੇ ਵਿੱਚ ਕੀਤੇ ਨੇ।